ਕਹਾਣੀ ਡਿਗਦਾ ਆਚਰਣ, ਲੇਖਿਕਾ ਕੌਰ ਜਸਵਨ ਜੀ। ਐਸਾ ਕਰੋਨਾ ਆਇਆ, ਪੜ੍ਹਾਈ ਦਾ ਸੱਤਿਆਨਾਸ਼ ਹੋ ਗਿਆ। ਮੈਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਸਕੂਲ ਦੇ ਬੱਚੇ ਬੜੇ ਅਨਭੋਲ ਹੋਇਆ ਕਰਦੇ ਸਨ। ਉਹ ਆਪਣੇ ਅਧਿਆਪਕਾਂ ਤੋਂ ਬਹੁਤ ਡਰਦੇ ਸਨ ਤੇ ਬੜਾ ਸਤਿਕਾਰ ਕਰਦੇ ਸਨ। ਜੋ ਵੀ ਅਧਿਆਪਕ ਆਖ ਦਿੰਦੇ ਸਨ, ਬੱਚੇ ਉਸ ਗੱਲ ਨੂੰ ਪੱਲੇ ਬੰਨ੍ਹ ਲੈਂਦੇ ਸਨ। ਪਰ ਅੱਜ ਕੱਲ੍ਹ ਤਾਂ ਸਮਾਂ ਇਸ ਸਭ ਦੇ ਉਲਟ ਹੋ ਗਿਆ ਹੈ। ਇਹ ਸਭ ਕਰੋਨਾ ਕਰਕੇ ਹੀ ਨਹੀਂ, ਹਾਲਾਤ ਇਸ ਤੋਂ ਵੀ ਪਹਿਲਾਂ ਵਿਗੜਨੇ ਸ਼ੁਰੂ ਹੋ ਚੁੱਕੇ ਸਨ, ਪਰ ਕਰੋਨਾ ਸਮੇਂ ਵਿੱਚ ਇਸ ਨੂੰ ਵਧਣ ਵਿੱਚ ਮੌਕੇ ਜ਼ਿਆਦਾ ਮਿਲੇ ਹਨ। ਮੈਂ ਗੱਲ ਕਰ ਰਹੀ ਹਾਂ ਅੱਜ ਕੱਲ੍ਹ ਦੇ ਬੱਚਿਆਂ ਦੇ ਦਿਨੋਂ ਦਿਨ ਗਿਰਦੇ ਜਾ ਰਹੇ ਆਚਰਣ ਦੀ, ਜੋ ਕਿ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਹੈ। ਇਹ ਫਰਕ ਅਸੀਂ ਸਭ ਸਹਿਜੇ ਹੀ ਅੰਦਾਜ਼ਾ ਲਗਾ ਕੇ ਪਤਾ ਲਗਾ ਸਕਦੇ ਹਾਂ। ਕਰੋਨਾ ਸਮੇਂ ਵਿੱਚ ਸਕੂਲ ਵਿੱਚ ਗਰੁੱਪ ਬਣੇ ਆਨਲਾਈਨ ਸਟੱਡੀ ਲਈ, ਜਿਸ ਵਿੱਚ ਹਰ ਟੀਚਰ ਦਾ ਨੰਬਰ ਬੱਚਿਆਂ ਨਾਲ ਸ਼ੇਅਰ ਹੋ ਗਿਆ। ਜਦੋਂ ਕਿ ਪਹਿਲਾਂ ਸਮੇਂ ਵਿੱਚ ਬਹੁਤ ਹੀ ਘੱਟ ਟੀਚਰ ਆਪਣਾ ਨੰਬਰ ਬੱਚਿਆਂ ਨੂੰ ਦਿੰਦੇ ਸਨ, ਬਲਕਿ ਦਿੰਦੇ ਹੀ ਨਹੀਂ ਸਨ। ਅੱਜ ਕੱਲ੍ਹ ਦੇ ਬੱਚੇ ਪਹਿਲਾਂ ਵਾਲੇ ਬੱਚਿਆਂ ਤੋਂ ਕਿਤੇ ਤੇਜ਼ ਤੇ ਚਲਾਕ ਨੇ। ਮੈਂ ਇਹ ਗੱਲ ਗਰੰਟੀ ਨਾਲ ਆਖ ਸਕਦੀ ਹਾਂ ਕਿ ਮੈਨੂੰ ਜਿੰਨਾ ਕੁਝ ਆਪਣੀ ਸਾਰੀ ਪੜ੍ਹਾਈ ਪੂਰੀ ਕਰਨ ਤੋਂ ਵੀ ਨਹੀਂ ਕਦੀ ਸਮਾਂ ਬਾਅਦ ਪਤਾ ਲੱਗਾ, ਉਹ ਸਭ ਕੁਝ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ। ਮੈਂ ਕਿਸ ਬਾਰੇ ਗੱਲ ਕਰ ਰਹੀ ਹਾਂ, ਇਹ ਤੁਸੀਂ ਸਮਝ ਹੀ ਗਏ ਹੋਵੋਗੇ। ਆਪਣੇ ਵਿਸ਼ੇ ਤੇ ਆਉਂਦੇ ਹੋਏ ਮੈਂ ਫਿਰ ਆਨਲਾਈਨ ਕਲਾਸ ਦੀ ਗੱਲ ਕਰਾਂਗੀ ਕਿ ਬੱਚਿਆਂ ਕੋਲ ਹਰ ਟੀਚਰ ਦਾ ਨੰਬਰ ਆਉਣ ਨਾਲ ਬੱਚੇ ਆਪਣੇ ਟੀਚਰ ਨਾਲ WhatsApp ਤੇ ਪੜ੍ਹਾਈ ਨੂੰ ਛੱਡ ਕੇ ਪਰਸਨਲ ਗੱਲਾਂ ਕਰਨ ਲੱਗ ਨੂੰ ਤਰਜੀਹ ਦੇਣ ਲੱਗ ਗਏ। ਕਈ ਟੀਚਰ ਵੀ ਇਹੋ ਜਿਹੇ ਹੀ ਹਨ ਜੋ ਇਹ ਭੁੱਲ ਜਾਂਦੇ ਨੇ ਕਿ ਅਸੀਂ ਟੀਚਰ ਹਾਂ ਤੇ ਇਹ ਬੱਚੇ ਹਨ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਭੰਡੇ ਸਾਰੇ ਜਾਂਦੇ ਨੇ। ਦਸਵੀਂ ਕਲਾਸ ਦੀ ਵਿਦਿਆਰਥਣ ਨੂੰ ਆਪਣੇ ਮੈਥ ਦੇ ਟੀਚਰ ਨਾਲ ਅਟਰੈਕਸ਼ਨ ਹੋ ਗਈ। ਜਦੋਂ ਉਸ ਨੂੰ ਪਤਾ ਲੱਗਾ ਉਹਨਾਂ ਦਾ ਟੀਚਰ ਅਜੇ ਕੁਆਰਾ ਹੈ। ਕਲਾਸ ਵਿੱਚ ਟੀਚਰ ਨਾਲ ਟਿਕਟਿਕੀ ਲਗਾ ਦੇਖੀ ਜਾਣਾ, ਇਹੋ ਜਿਹੀਆਂ ਹਰਕਤਾਂ ਕਰਨੀਆਂ ਜਿਨ੍ਹਾਂ ਤੋਂ ਪਤਾ ਚੱਲੇ ਉਹ ਕੀ ਚਾਹ ਰਹੀ ਹੈ। ਟੀਚਰ ਨੂੰ ਉਸਦੀਆਂ ਹਰਕਤਾਂ ਦਾ ਪਤਾ ਲੱਗਾ ਤਾਂ ਉਸਨੇ ਸਮਝਾਉਣ ਤੋਂ ਬਾਅਦ ਅਣਗੌਲਿਆ ਕੀਤਾ। ਬੱਚੇ ਨੂੰ ਲੱਗਾ ਟੀਚਰ ਉਸਦੀ ਕੇਅਰ ਕਰ ਰਿਹਾ ਹੈ, ਉਹ ਹੋਰ ਟੀਚਰ ਵੱਲ ਝੁਕ ਗਈ। ਨੰਬਰ ਹੋਣ ਦੇ ਕਾਰਨ ਉਸਨੇ ਟੀਚਰ ਦੇ ਨਾਮ ਦਾ ਪਹਿਲਾ ਅੱਖਰ ਲਿਖ WhatsApp status ਲਗਾਉਣੇ ਸ਼ੁਰੂ ਕਰ ਦਿੱਤੇ। ਟੀਚਰ ਦੀ ਮਜਬੂਰੀ ਹੁੰਦੀ, ਉਹ ਗਰੁੱਪ ਵਿੱਚੋਂ ਕਿਸੇ ਬੱਚੇ ਨੂੰ ਲੈਫਟ ਨਹੀਂ ਕਰ ਸਕਦਾ ਹੁੰਦਾ। ਇਸ ਨਾਲ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋ ਜਾਣਾ ਸੀ। ਟੀਚਰ ਇਸ ਵਿਸ਼ੇ ਤੇ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦਾ, ਕਿਉਂਕਿ ਉਸਨੂੰ ਖੁਦ ਨਹੀਂ ਪਤਾ ਸੀ ਬੱਚੇ ਦੇ ਮਨ ਅੰਦਰ ਕੀ ਚੱਲ ਰਿਹਾ ਹੈ। ਬੱਚੇ ਤਾਂ ਆਖਰ ਬੱਚੇ ਹੀ ਹੁੰਦੇ ਹਨ। ਹੌਲੀ-ਹੌਲੀ ਕੁੜੀ ਨੇ ਟੀਚਰ ਦਾ ਪੂਰਾ ਨਾਮ ਸਟੇਟਸ ਸਟੇਟਸ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਇਹ ਗੱਲ ਕੁੜੀ ਦੇ ਭਰਾਵਾਂ ਤੱਕ ਪੁੱਜ ਗਈ। ਉਹਨਾਂ ਕੁੜੀ ਨੂੰ ਨੋਟ ਕਰਨਾ ਸ਼ੁਰੂ ਕੀਤਾ। ਸ਼ੱਕ ਹੋਣ ਤੇ ਉਹਨਾਂ ਟੀਚਰ ਨੂੰ ਸਕੂਲ ਤੋਂ ਆਉਂਦੇ ਨੂੰ ਘੇਰ ਲਿਆ। ਉਸ ਨਾਲ ਬਦਸਲੂਕੀ ਕੀਤੀ। ਉਸ ਦਾ ਮੋਬਾਈਲ ਖੋਹ ਕੇ ਚੈੱਕ ਕੀਤਾ ਗਿਆ। ਹਾਲਾਂਕਿ ਕੁਝ ਵੀ ਮਿਲਿਆ ਨਹੀਂ, ਪਰ ਟੀਚਰ ਨੂੰ ਇਸ ਵਿੱਚ ਆਪਣੀ ਬਹੁਤ ਬਦਨਾਮੀ ਹੋਈ ਲੱਗੀ। ਇਹ ਗੱਲ ਸਕੂਲ ਦੇ ਪ੍ਰਿੰਸੀਪਲ ਤੱਕ ਪੁੱਜ ਗਈ। ਜਦੋਂ ਪੁੱਛਗਿੱਛ ਹੋਈ ਤਾਂ ਕੁੜੀ ਦੀ ਗਲਤੀ ਨਿਕਲੀ, ਜਿਸ ਕਾਰਨ ਮੁੰਡਿਆਂ ਨੇ ਮਾਫੀ ਮੰਗੀ, ਪਰ ਟੀਚਰ ਦਾ ਕਿਰਦਾਰ ਸਭ ਦੇ ਸਾਹਮਣੇ ਨਜ਼ਰਾਂ ਵਿੱਚ ਆ ਗਿਆ। ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਮੋਬਾਇਲ ਬੱਚਿਆਂ ਦੇ ਹੱਥ ਆਉਣ ਕਾਰਨ ਹੋਈਆਂ ਤੇ ਹੋ ਰਹੀਆਂ ਨੇ, ਜਿਸ ਦਾ ਜ਼ਿੰਮੇਵਾਰ ਅਸਲ ਵਿੱਚ ਕੌਣ ਹੈ, ਇਹ ਨਹੀਂ ਪਤਾ ਲੱਗਾ। ਕੀ ਇਸ ਦੇ ਜ਼ਿੰਮੇਵਾਰ ਮਾਪੇ ਹਨ ਜੋ ਬੱਚਿਆਂ ਉੱਪਰ ਬਣਦਾ ਧਿਆਨ ਨਹੀਂ ਦੇ ਰਹੇ, ਅਧਿਆਪਕ ਹਨ ਜੋ ਬੱਚਿਆਂ ਦਾ ਮਾਰਗਦਰਸ਼ਨ ਸਹੀ ਢੰਗ ਨਾਲ ਨਹੀਂ ਕਰ ਰਹੇ, ਜਾਂ ਫਿਰ ਮੋਬਾਇਲ ਫੋਨ ਦਾ ਹੱਦ ਤੋਂ ਵੱਧ ਪ੍ਰਯੋਗ ਹੈ ਜਿਸ ਨਾਲ ਬੱਚਿਆਂ ਦੇ ਆਚਰਣ ਤੇ ਮਾੜੇ ਪ੍ਰਭਾਵ ਦੇਖਣ ਨੂੰ ਮਿਲ ਰਹੇ ਹਨ। ਧੰਨਵਾਦ ਜੀ।